ਸਾਥੀਓ, ਦਿੱਲੀ ਜਦੋਂ ਗਏ ਨਾ ਮੋਰਚੇ 'ਚ, ਪਹਿਲੇ ਦਿਨ ਆਰਐਸਐਸ ਨੇ ਬੰਦੇ ਵਾੜਤੇ ਵਿੱਚ, ਉਹਨਾਂ ਝੋਲੀਆਂ ਰੋੜਿਆਂ ਦੀਆਂ ਭਰੀਆਂ ਤੇ ਖੱਟੇ ਦਮਾਲੇ ਬੱਧੇ ਵੀਰ ਨੂੰ ਤੇ ਰੋੜੇ ਮਾਰਨ ਪੁਲਿਸ ਨੂੰ। ਮਤਲਬ ਕੀ ਸੀ? ਪੁਲਿਸ ਨੂੰ ਰੋੜੇ ਵੱਜਣਗੇ, ਉਹ ਗੋਲੀ ਚਲਾਉਣਗੇ ਤੇ ਵਿਵਾਦ ਵਧੂਗਾ। ਕਦੇ ਵੀ ਜਥੇਬੰਦੀ ਦਾ ਆਗੂ ਇਹੋ ਜਿਹੀ ਹਰਕਤ ਨਹੀਂ ਕਰਦਾ, ਨਾ ਰੋੜਾ ਮਾਰਦਾ, ਨਾ ਡਾਂਗ ਮਾਰਦਾ। ਆਪਣਾ ਮਤਲਬ ਜਮਹੂਰੀਅਤ ਡੈਮੋਕ੍ਰੇਸੀ ਦੇ ਤੌਰ ਤੇ ਲੜਨਾ। ਜੇ ਅਸੀਂ ਡਾਂਗਾਂ ਖਾਣ ਲਈ ਤਿਆਰ ਮਾਰੋ, ਇਹੀ ਸਾਡੀ ਵੱਡੀ ਜਿੱਤ ਹੈ। ਤੇ ਜਦੋਂ ਅਸੀਂ, ਤੁਹਾਨੂੰ ਪਤਾ ਨਾ, ਦਿੱਲੀ ਮੋਰਚੇ ਤੋਂ ਪਹਿਲਾਂ ਜਾਟ ਅੰਦੋਲਨ ਖੜਾ ਹੋਇਆ ਸੀ ਇਲੈਕਸ਼ਨ ਦੇ ਤੌਰ ਦੇ ਉੱਤੇ, ਜਦੋਂ ਗੁੱਜਰ ਉੱਥੇ ਹਰਿਆਣੇ ਦੇ ਵਿੱਚ, ਤੇ ਫੇਲ ਕਿਉਂ ਹੋਇਆ ਸੀ? ਫੇਲ ਹੋਇਆ ਸੀ, ਬਹੁਤ ਸਾਰੀ ਗੁੰਡਾਗਰਦੀ ਹੋ ਗਈ ਵਿੱਚ, ਸਰਕਾਰ ਨੇ ਵਾੜਤੇ ਵਿੱਚ। ਉਹ ਵਿਚਾਰੇ ਦੇ ਭੇਤੀ ਨਹੀਂ ਸੀ ਜਾਟ, ਸਿੱਧ ਪੱਧਰੋਂ ਲੜਨ ਵਾਲੇ ਲੋਕ ਉਹ। ਤੇ ਉਹ ਤਾਂ ਹੀ ਇਹ ਗੱਲ ਕਹਿੰਦੇ ਸੀ ਕਿ ਹਮਕੋ ਇਤਨਾ ਲੜਨਾ ਨਹੀਂ ਆਤਾ, ਵੀ ਤੁਸੀਂ ਲੋਕ ਜੋ ਮੇਰੇ ਨਿੱਤ ਮੁਹਿੰਮਾਂ 'ਚ ਰਹਿੰਦੇ ਜੇ, ਕਹਿੰਦੇ ਹੁੰਦੇ ਲਾਹੌਰ ਦੇ ਜਰਨੈਲ ਨੂੰ ਨਿੱਤ ਮੁਹਿੰਮਾਂ। ਤੇ ਮਾਝੇ ਦੇ ਜਰਨੈਲੇ, ਮਾਝਾ ਧਰਤੀ ਨੂੰ ਖਿਤਾਬ ਆ ਬਾਬੇ ਨਾਨਕ ਦਾ। ਮੈਂ ਮਾਲਵੇ ਨੂੰ ਨਿੱਕਾ ਕਰਕੇ ਨਹੀਂ ਗਿਣਦਾ, ਦੁਆਬੇ ਨੂੰ ਨਿੱਕਾ ਕਰਕੇ ਨਹੀਂ ਗਿਣਦਾ। ਇੱਥੇ ਚੱਪੇ ਚੱਪੇ ਦੇ ਸ਼ਹੀਦਾਂ ਦੀ ਧਰਤੀ ਆ। ਪਿਛਲੇ ਮਹੀਨੇ ਅਸੀਂ ਮਾਲਵੇ ਦੀ ਮੀਟਿੰਗ ਕਰਨ ਜਾਣਾ ਤੇ ਉਹਨਾਂ ਸਾਡੇ ਕੈਬਨਿਟ ਤੇ ਨਹੀਂ ਜਾ ਦੇਣੇ, ਕਿਉਂ ਆਣਾ ਬਾਈ ਅੰਮ੍ਰਿਤਸਰੋਂ ਆਏ ਆ। ਇੰਨੀ ਰਿਸਪੈਕਟ ਤੁਹਾਡੇ ਬਜ਼ੁਰਗਾਂ ਦੀ ਆ ਹੋਈ ਆ। ਸਿਆਣਪ, ਇਮਾਨਦਾਰੀ, ਸਾਫ ਸੁਥਰਾ ਪਹਿਨਣਾ, ਸਾਫ ਸੁਥਰਾ ਖਾਣਾ, ਸਾਫ ਸੁਥਰਾ ਬੋਲਣਾ, ਪੰਜਾਬ ਦੀ ਫਿਤਰਤ ਆ, ਮਾਝੇ ਦੀ ਫਿਤਰਤ ਆ। ਸਾਡੇ ਤੇ ਮੀਡੀਆ ਵਾਲੇ, ਸੋਸ਼ਲ ਮੀਡੀਆ ਵਾਲੇ ਬੜੀ ਸੇਵਾ ਨਿਭਾਉਂਦੇ ਆ। ਹੁਣ ਇਹ ਬੜੀ ਵੱਡੀ ਸਮਾਜ ਸੇਵਾ ਕਰਦੇ ਆ, ਆਪਾਂ ਨੂੰ ਪਤਾ ਮਰਾਣੇ ਦੇ ਆ, ਕਿੰਨੇ ਬਜ਼ੁਰਗਾਂ ਨੂੰ ਸਾਂਭਦੇ ਆ। ਔਰ ਇਹਨਾਂ ਨੂੰ ਪਿਆਰ ਆ ਸਾਥੀ ਦੇ ਅੰਦਰ, ਵਿਚਾਰਾ ਆਇਆ ਕਵਰੇਜ ਕਰਨ ਆਇਆ। ਔਰ ਇਹਨਾਂ ਦਾ ਮੈਨੂੰ ਪਤਾ ਪੇਜ ਕਾਫੀ ਵੱਡਾ ਆ, ਤੁਹਾਡੀ ਇੱਥੇ ਤੱਕ ਨਹੀਂ ਆਵਾਜ਼ ਜਾਣੀ, ਕਾਫੀ ਲੋਕਾਂ ਤੱਕ ਪਹੁੰਚ ਜਾਣੀ। ਮੇਰੇ ਵੀਰੋ, ਆ ਮੇਰੇ ਵੀਰ ਖਲੋਤੇ ਆ ਸਾਹਮਣੇ, ਇਹ ਸਿਆਣੇ ਆ, ਇਹ ਸਮਝ ਗਏ ਜੀ। ਇਹਨਾਂ ਨੂੰ ਪਤਾ ਅਗਲਾ ਕੁਹਾੜਾ ਦੁਕਾਨਾਂ ਤੇ ਚੱਲਣ ਵਾਲਾ। ਉਹ ਕਿਵੇਂ ਅੰਮ੍ਰਿਤਸਰ ਖੁੱਲਾ ਮਾਲ ਆ, ਤੇ ਮਾਲ 'ਚ ਕੀ ਹੁੰਦਾ? ਆਪਾਂ ਸਿੰਗਾਪੁਰ ਜਾਈਏ, ਦੁਬਈ ਜਾਈਏ, ਕੈਨੇਡਾ ਜਾਈਏ, ਆਪਾਂ ਕੀ ਵੇਖਦੇ ਆ? ਕਹਿੰਦੇ ਇਹ ਬੜੇ ਬੜੇ ਮਾਲ ਆ, ਜੋ ਮਰਜ਼ੀ, ਪਹਿਲੇ ਸੁਣਦੇ ਹੁੰਦੇ ਸੀ, ਜੋ ਮਰਜ਼ੀ ਲੈ ਲਓ। ਉੱਥੇ ਸਾਮਰਾਜ ਧਿਰਾਂ ਦਾ ਗਲਬਾ ਉਹਨਾਂ ਦੇ।
ਉਹ ਚੀਜ਼ ਸਾਡੇ ਭਾਰਤ ਤੇ ਚੀਨ ਦੁਨੀਆ ਦੀਆਂ ਦੋ ਮੰਡੀਆਂ ਸਭ ਤੋਂ ਵੱਡੀਆਂ ਨੇ, ਇਹ ਗੱਲ ਸਮਝ ਲਓ। ਦੋ ਮੰਡੀਆਂ ਆਬਾਦੀ ਦੇ ਤੌਰ ਤੇ। ਕੈਨੇਡਾ ਦੀ ਆਬਾਦੀ ਕੁਛ ਵੀ ਨਹੀਂ, ਆਸਟ੍ਰੇਲੀਆ ਦੀ ਆਬਾਦੀ ਸਾਰੀ ਸਾਡੀ ਜਿੰਨੀ ਜਿੰਨੀ ਹੈ। ਰਕਬਾ ਭਾਰਤ ਨਾਲੋਂ ਤਿੰਨ ਗੁਣਾ ਚਾਰ ਗੁਣਾ ਵੱਡਾ। ਰਸ਼ੀਆ ਬਹੁਤ ਘੱਟ ਆਬਾਦੀ ਤਾਂ ਰਕਬਾ ਉਹਦਾ ਸਾਡੇ ਨਾਲੋਂ ਚਾਰ ਪੰਜ ਗੁਣਾ ਵੱਡਾ। ਕਿਉਂ? ਹੁਣ ਜਿੰਨੇ ਮੁਲਕ ਨੇ, ਤੇ ਸਮਾਂ ਵੀ ਥੋੜਾ ਰਹਿ ਗਿਆ ਤੇ ਮੈਂ ਇਹਨੂੰ ਕੰਪਲੀਟ ਵੀ ਕਰਨ ਦੀ ਕੋਸ਼ਿਸ਼ ਕਰੂੰਗਾ। ਜਿੰਨੇ ਵੀ ਮੁਲਕ ਨੇ ਉਹਨਾਂ ਦੀ ਨਿਗਾਹ ਚੀਨ ਤੇ ਭਾਰਤ ਆ, ਪਰ ਚੀਨ ਲਾਗੇ ਫੜਕਣ ਨਹੀਂ ਦਿੰਦਾ। ਉੱਥੇ ਸਮਾਜਵਾਦੀ ਰਾਜ ਆ, ਉਹ ਸਾਮਰਾਜੀਆਂ ਨੂੰ ਲਾਗੇ ਫੜਕਣ ਨਹੀਂ ਦਿੰਦਾ। ਇੱਥੇ ਸਾਮਰਾਜੀਆਂ ਦਾ ਰਾਜ ਆ। ਸਾਮਰਾਜੀ ਦਾ ਮਤਲਬ ਜਿਹੜੇ ਲੋਕ ਦੇ ਬਾਬਿਆਂ ਲੱਗੇ ਨੇ ਉਹਨਾਂ ਦਾ ਰਾਜ। ਉਹ ਕਹਿੰਦੇ ਸੂਈ ਤੋਂ ਲੈ ਕੇ ਜਹਾਜ਼ ਤੱਕ ਸਾਡਾ ਬਣ ਜੇ, ਜਹਾਜ਼ ਵੀ ਸਾਡੇ ਆਉਣਾ, ਟ੍ਰੇਨਾਂ ਵੀ ਸਾਡੀਆਂ ਆਉਣਾ, ਸੜਕਾਂ ਵੀ ਸਾਡੀਆਂ ਹੋਣ, ਚਾਹ ਦੇ ਬਾਗਬਾਨ ਵੀ ਸਾਡੇ ਹੋਣ, ਨੌ ਦੀਆਂ ਨੌ ਖਾਨਾਂ ਸਾਡੀਆਂ ਹੋਣ, ਮਰਜ਼ੀ ਦਾ ਸਾਡਾ ਰੇਟ ਹੋਵੇ। ਹਜੇ ਆਪਾਂ ਮਜ਼ਦੂਰ ਭਰਾਵਾਂ ਨੂੰ ਦੱਸਣ ਵਿੱਚ ਨਾਕਾਮ ਹੈ। ਉਹਨਾਂ ਨੂੰ ਦੱਸਣ ਦੀ ਲੋੜ ਆ ਵੀ ਜੇ ਖੇਤੀ ਘਾਟੇ ਵਿੱਚ ਜਾਂਦੀ ਆ ਤਾਂ ਤੁਹਾਡਾ ਜਿਹੜਾ ਆਟਾ ਵਾ ਸੌ ਰੁਪਏ ਕਿਲੋ ਹੋ ਜਾਣਾ ਵਾ। ਦਾਲਾਂ ਦਾ ਹਿਸਾਬ ਲਾ ਲਓ, ਜਿੱਦਣ ਇਹ ਉਹਨਾਂ ਕਾਰਪੋਰੇਟ ਘਰਾਣਿਆਂ ਕੋਲ ਜ਼ਮੀਨਾਂ ਚਲੇ ਗਈਆਂ। ਹੁਣ ਕਈ ਵੀਰ ਕਹਿੰਦੇ ਜਾਣਗੀਆਂ ਕਿਵੇਂ, ਅਸੀਂ ਜਾਣ ਹੀ ਨਹੀਂ ਦੇਣੀਆਂ। ਜਾਣੀਆਂ ਇਸ ਤਰ੍ਹਾਂ, ਜਦੋਂ ਤੁਹਾਡੀ ਕਣਕ ਮੰਡੀ ਵਿਕੀ ਨਾ ਤਾਂ ਦੋ ਸੀਜ਼ਨ ਤੁਸੀਂ ਸੁੱਟ ਸੱਟ ਕੇ ਆ ਗਏ ਤੇ ਤੀਜੇ ਸੀਜ਼ਨ ਕੰਪਨੀ ਨੇ ਆ ਜਾਣਾ ਜਾਣੇ ਕੇ ਗੁਰਦੁਆਰੇ ਭਰਤੀ ਉਹਨਾਂ ਨੇ ਜਗਜੀਤ ਵਰਗੇ ਮੁੰਡੇ ਕਰਨੇ ਆ, ਵੇਖਣ ਨੂੰ ਸਰਦਾਰ ਮੁੰਡੇ ਪੰਜਾਬੀ। ਉਹਨਾਂ ਅਨਾਉਂਸਮੈਂਟ ਕਰਨੀ, ਭਾਈ ਫਲਾਣੀ ਕੰਪਨੀ ਆਈ ਆ, ਐਗਰੀਕਲਚਰ ਫਲਾਣੀ ਆਈ ਆ, ਉਹ ਤੁਹਾਡੀ ਜ਼ਮੀਨ ਨੂੰ ਪੱਲੇ ਤੇ ਲਵੇਗੀ, ਲੀਜ਼ ਤੇ ਲਵੇਗੀ ਵੀਹ ਸਾਲ ਨੂੰ, ਤੁਹਾਨੂੰ ਕਿੱਲੇ ਦਾ ਦਊਗੀ ਇੰਨੇ ਲੱਖ, ਵੀਹ ਲੱਖ। ਅਸੀਂ ਕਹਿਣਾ ਲੱਖ ਰੁਪਈਆ ਤੇ ਕਿੱਲੇ ਦਾ ਠੇਕਾ ਹੀ ਨਹੀਂ, ਬਾਪੂ ਛੇਤੀ ਕਰ, ਵੀਹ ਲੱਖ ਮਿਲਦਾ। ਉਹ ਜੇ ਦੋ ਕਿੱਲੇ ਚਾਲੀ ਮਿਲ ਜਾਣਾ, ਤਿੰਨ ਹੋਏ ਸੱਠ ਮਿਲ ਜਾਣਾ। ਉਹ ਚੱਦਿਆਂ ਨੂੰ ਮੇਰੇ ਵਰਗਾ ਬਾਹਰ ਦੀ ਤਿਆਰੀ ਕਰ ਲੈਣੀ, ਕੋਈ ਏਜੰਟਾਂ ਕੋਲ ਫਸਾ ਲੈਣੇ ਆ, ਕਈਆਂ ਨੇ ਮੇਰੇ ਵਰਗਾ ਕਾਰ ਉੱਡੀ ਲੈ ਲੈਣੀ ਆ, ਕਿਸੇ ਨੇ ਕਿਰਾਏ ਪੈ ਜਾਣਾ। ਹਲ ਅਸੀਂ ਵੇਚ ਬਣੇ ਆ, ਡੰਗਰ ਅਸੀਂ ਵੇਚ ਬਣੇ ਆ।
ਤੇ ਜਦੋਂ ਵੀਹ ਸਾਲ ਫੇਰ ਆਉਣੇ ਆ, ਸਾਡੇ ਜਵਾਕਾਂ ਨੂੰ ਖੇਤੀ ਭੁੱਲ ਜਾਣੀ ਆ। ਫੇਰ ਉਹਨਾਂ ਖਾਦਾਂ ਉਹ ਪਾ ਦੇਣੀਆਂ ਜਿਹੜੀਆਂ ਤੁਹਾਡੀਆਂ ਇੱਥੋਂ ਲੱਗੀਆਂ ਹੋਈਆਂ ਖਾਦਾਂ, ਸੇ ਕਾਮਯਾਬ ਨਹੀਂ ਹੋਣੇ ਵੀ। ਇਸ ਤਰ੍ਹਾਂ ਅਮਰੀਕਾ 'ਚ ਉਹਨਾਂ ਤੋੜਿਆ ਸੀ। ਮੈਂ ਪਹਿਲਾਂ ਵੀ ਕਹਿ ਗਿਆ, ਅਮਰੀਕਾ ਤਿੰਨ ਪਰਸੈਂਟ ਖੇਤੀ ਰਹਿ ਗਈ, ਬਾਕੀ ਕਾਰਪੋਰੇਟ ਘਰਾਣਿਆਂ ਕੋਲ ਸਾਰੀ। ਆੜੇ ਬੜੇ ਬੜੇ ਆਪਾਂ ਵੇਖਦੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਜੀ, ਆਪਾਂ ਵੇਖਦੇ ਕੈਨੇਡਾ ਦੇ ਵਿੱਚ ਚੱਲ ਰਹੀਆਂ ਜੀ, ਵੇਖੋ ਮਸ਼ੀਨਰੀ। ਉੱਥੇ ਦੇ ਕਿਸਾਨ ਦੀ ਹਾਲਤ ਜਾ ਕੇ ਪੁੱਛੋ ਤੁਸੀਂ। ਆਸਟ੍ਰੇਲੀਆ ਮੇਰੇ ਕੋਲ ਦੋਸਤ ਰਹਿੰਦਾ, ਉਹ ਦੱਸਦਾ, ਉਹ ਕਹਿੰਦਾ ਖੇਤੀ ਐਡਾ ਲਾਹੇਵੰਦ ਹੁੰਦਾ ਨਹੀਂ ਆਸਟ੍ਰੇਲੀਆ ਦੇ ਵਿੱਚ। ਹੈਗੇ ਕਈ ਕਿਸਾਨ ਸਾਡੇ। ਸੋ ਕਹਿਣ ਦਾ ਭਾਵ ਇਹ ਭਾਰਤ ਵਿੱਚ ਗੱਲ ਚੱਲਦੀ ਦੁਕਾਨਦਾਰਾਂ ਦੀ। ਅੱਜ ਦੀ ਸਮਝਦਾਰੀ ਬਣਾ ਲਿਓ, ਦੱਸਿਓ ਹੋਰ ਵੀਰਾਂ ਨੂੰ ਵੀ ਮਾਲ ਅੰਮ੍ਰਿਤਸਰ ਆ ਗਏ ਤੇ ਤਰਨਤਾਰਨ ਵੀ ਆ ਗਏ ਜੀ। ਹੁਣ ਉਹਨਾਂ ਮਾਲ ਦਾ ਨਾਮ ਬਦਲਦਾ, ਤਰਨਤਾਰਨ ਦਾ ਅੱਗੇ ਹੋਰ ਸੀ ਸ਼ਾਇਦ ਉਹਨਾਂ ਕੀ ਨਾਂ ਰੱਖਿਆ, ਹੁਣ ਅੰਮ੍ਰਿਤਸਰ ਮਾਲ ਰੱਖਤਾ। ਪਹਿਲੋਂ ਅ- ਅਡਾਨੀਆਂ ਦਾ ਕੋਈ ਨਾਂ ਸੀ ਕੋਈ, ਅਲਫਾ ਮਾਲ ਸੀ, ਬਾਹਰ ਦੀ ਕੰਪਨੀ ਆ ਉਹ। ਇੱਕ ਉਹ ਦਿੱਲੀ ਆਪਾਂ ਜਾਂਦੇ ਨੇ ਹਾਂ, ਮਾਲ ਦੇ ਲਾਗੇ, ਮੈਨੂੰ ਨਾਂ ਭੁੱਲ ਗਿਆ ਸਾਡਾ, ਉਹ ਬੜੇ ਮਾਲ ਨੇ ਭਾਰਤ ਚ ਉਹਦੇ ਵੀ। ਸੋ ਕਹਿਣ ਦਾ ਭਾਵ ਉਹ ਮਾਲ ਆ ਕੇ ਤਰਨਤਾਰਨ ਆ ਗਏ, ਰੇਟ ਉਹਨਾਂ ਇਹੋ ਹੀ ਦੇਣਾ ਕਿਹੜਾ ਜਿਹੜਾ ਇਹ ਵੀਰ ਦਿੰਦੇ ਆ। ਤੇ ਸਾਡੇ ਮੁੰਡੇ ਤਾਂ ਜਾਣ ਲੱਗ ਪਏ ਉੱਥੇ ਮੌਲਾਂ ਦੇ ਵਿੱਚ। ਕਿਤੇ ਜਾਣ ਦਾ ਮੌਕਾ ਮਿਲਿਆ ਵੇਖਿਓ, ਉਹ ਕਹਿੰਦੇ ਲੈ ਪਾਪਾ ਨਿਊ ਬ੍ਰਾਂਡ ਆ, ਆ ਜਗਜੀਤ ਵੀ ਉੱਥੇ ਲਿਆਉਂਦਾ ਇਹ ਇਹ ਨਿਊ ਬ੍ਰਾਂਡ ਆ ਪ੍ਰਧਾਨ ਜੀ, ਉਹ ਰੇਟ ਹੀ ਦਿੰਦੇ ਆ। ਉਹ ਝੂਲੇ ਵੀ ਆ ਉੱਥੇ ਨਾ ਖੇਡਣ ਨੂੰ, ਬੱਤਾਂ ਦੀਆਂ ਵੀ ਬਣਾਈਆਂ। ਉਹ ਚੀਜ਼ਾਂ ਸਾਰੀਆਂ ਦੇ ਕੇ ਸਾਡੇ ਨੌਜਵਾਨ ਉਹ ਕਾਰਡ ਜਾਂ ਕ੍ਰੈਡਿਟ ਬਣਾ ਲੈਂਦੇ, ਉਹਨਾਂ ਮਾਰੋ ਕਾਰਡ ਤੇ ਲੈ ਲਓ ਜੋ ਲੈਣਾ, ਬਾਅਦ ਚ ਦੇ ਦਿਓ ਪੈਸੇ। ਵੇਖ ਲਓ, ਉਹ ਸਹਿ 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 ਜਿਹੜੀਆਂ ਛੋਟੀਆਂ ਦੁਕਾਨਾਂ ਤਬਾਹ ਹੋ ਜਾਣੀਆਂ ਆ, ਹੋਟਲ ਬੰਦ ਹੋ ਜਾਣੇ ਆ। ਪਤਾ ਤੁਹਾਨੂੰ ਦਿੱਲੀ ਜਾਓ, ਇੱਧਰਲੇ ਬਣੇ ਹੋਟਲ ਬਣਿਆ, ਅਡਾਨੀਆਂ ਨੇ ਆਪਦਾ ਬਣਾਇਆ। ਦਿੱਲੀ ਦੇ ਵਿੱਚ ਉਹਨਾਂ ਐਲਾਨ ਕਰਤਾ ਵੀ ਕੋਈ ਸੜਕ ਦੇ ਨਾਲ ਹੋਟਲ ਨਹੀਂ ਖੋਲ ਸਕਦਾ। ਡਰਾਈਵਰ ਭਰਾ ਜ਼ਿਆਦਾ ਜਾਣਦੇ ਆ ਵੀ ਇਹ ਇਹ ਅਡਾਨੀਆਂ ਦੇ ਹੋਟਲ ਹੋਣਗੇ, ਹੋਟਲ ਤੇ ਉਹਨਾਂ ਦਾ ਆਪਦਾ ਰੇਟ ਹੋਊਗਾ। ਹੋਟਲ ਗਏ, ਦੁਕਾਨਾਂ ਨਿੱਕੀਆਂ ਗਈਆਂ, ਛੋਲੇ ਕੱਢੇ ਨਿਕਲ ਜਾਂਦੇ ਜੀ। ਹੁਣ ਤੁਸੀਂ ਚਲੇ ਜਾਓ, ਉਹ ਛੋਲੇ ਦੇ ਕੱਢੇ ਮਿਲ ਜਾਂਦਾ, ਬੀਬੀ ਕਹਿੰਦੀ ਉਹ ਕੱਢੇ ਲੈ ਆਇਓ, ਬਰਫ ਲੱਗੀ ਹੁੰਦੀ ਹਰੀਆਂ ਮਿਲ ਜਾਂਦਾ, ਉੱਥੋਂ ਲੈ ਲਿਓ। ਮਾਲ ਦੇ ਚਲੇ ਜਾਓ, ਤੜਕਾ ਬਣਿਆ ਬੱਤਰਿਆ ਮਿਲ ਜਾਂਦਾ। ਜਿਹੜੇ ਸਾਡੇ ਭਰਾ ਪਿੰਡਾਂ ਚੋਂ ਮੁਲਾਜ਼ਮ ਸ਼ਹਿਰਾਂ ਚਲੇ ਗਏ ਆ, ਬੀਬੀਆਂ ਕੀ ਕਰਦੀਆਂ, ਮਾਲ ਜਾਂਦੀਆਂ, ਆਉਂਦੀਆਂ ਦੀਆਂ ਕਹਿੰਦੀਆਂ ਬਣਿਆ ਬੱਤਰੇ ਤੜਕਾ ਲੈ ਲਈਏ, ਪਾ ਕੇ ਤੇ ਲਾ ਕੇ ਤੜਕਾ ਹੀ ਲਾਉਣਾ ਇਹਨੂੰ।
ਉਹ ਸਾਰੀਆਂ ਦੁਕਾਨਾਂ ਨੂੰ ਫੇਲ ਕਰ ਦੇਣਾ ਤੁਹਾਡੀਆਂ ਨੂੰ, ਤੇ ਜਦੋਂ ਤੁਸੀਂ ਫੇਲ ਹੋ ਗਏ, ਰੇਟ ਫਿਰ ਉਹਨਾਂ ਦਾ ਮਨ ਮਨ ਆਉਣਾ, ਆਪਣਾ ਰੇਟ ਆਪਣਾ ਰੇਟ ਹੋਣਾ ਉਹਨਾਂ ਦਾ। ਤੇ ਫਿਰ ਤੁਸੀਂ ਵੀ ਧਰਨੇ ਲਾਉਣੇ ਆ, ਫਿਰ ਇਹ ਗੱਲ ਜ਼ਰੂਰ ਕਹੋਗੇ ਅਸੀਂ ਰਹੀਏ ਓਨੇ ਚਿਰ ਨੂੰ ਨਾ ਰਹੀਏ, ਤੇ ਕਹਿਣਾ ਕਿ ਬੁਲਾਰੇ ਬੋਲਦੇ ਹੁੰਦੇ, ਕਹਿੰਦੇ ਹੁੰਦੇ ਸੀ ਯਾਰ। ਇਹ ਜ਼ਿਆਦਾ ਸਮਾਂ ਨਹੀਂ ਦੂਰ, ਨੇੜੇ ਹੀ ਆ। ਟਰਾਂਸਪੋਰਟ ਧੰਦਾ ਫੇਰ ਕਰਨ ਲੱਗੇ ਹੋ। ਜਿਹੜੇ ਹਾਲਾਤ ਕਰੀ ਜਾਂਦੇ ਆ, ਕਹਿੰਦੇ ਜੀ ਪੰਦਰਾਂ ਸਾਲ ਤੋਂ ਪੁਰਾਣੀ ਗੱਡੀ ਤਹਿਸ ਨਹਿਸ ਕਰ ਦਿਓ। ਉਹ ਪਤੰਦਰਾ ਪ੍ਰਦੂਸ਼ਣ ਵੇਖੋ ਕਰਦੀ ਕਿ ਨਹੀਂ ਕਰਦੀ। ਗੱਡੀ ਦਾ ਇੰਜਣ ਦੁਬਾਰਾ ਹੋ ਜਾਂਦਾ, ਉਹਦਾ ਸਪੇਅਰ ਪਾਰਟ ਦੁਬਾਰਾ ਪੈ ਜਾਂਦਾ। ਪਰ ਉਹ ਕੰਪਨੀਆਂ ਕੀ ਕਰਦੀਆਂ? ਉਹ ਕੰਪਨੀਆਂ ਨੇ ਕਿਹਾ ਆ, ਮਰੂਤੀਆਂ ਸੁਜ਼ੂਕੀਆਂ ਨੇ ਪੈਸਾ ਦਿੱਤਾ ਮੋਦੀ ਨੂੰ ਵੀ ਆਹ ਕਾਨੂੰਨ ਬਣਾ, ਪੰਦਰਾਂ ਸਾਲਾਂ ਖਤਮ ਹੋਣਾ, ਫਿਰ ਨਵੀਂ ਲੈਣ। ਇਸ ਕਰਕੇ ਆ ਮੁੰਡੇ ਗੱਲ ਧਿਆਨ ਨਾਲ ਨਹੀਂ ਸੁਣਦੇ, ਇਹਨੂੰ ਸਮਝਦਾਰੀ ਨਹੀਂ ਬਣ ਰਹੀ। ਔਰ ਕਮਲਿਓ, ਤੁਹਾਨੂੰ ਫ੍ਰੀ ਚ ਲੈਕਚਰ ਮਿਲ ਰਿਹਾ ਅੱਜ। ਇਹੋ ਲੈਕਚਰ ਕਨਵੈਂਟ ਸਕੂਲੇ ਜਾਓ ਤੇ ਕਿੰਨੇ ਪੈਸੇ ਲੈਂਦੇ ਘੰਟੇ ਦੇ, ਡਾਕਟਰ ਸਾਹਿਬ ਜਾਣਦੇ ਆ ਕਿ ਪੀ ਐਚ ਡੀ ਕਰੀਏ ਇੱਕ ਲੈਕਚਰ ਤੇ ਕਿੰਨੇ ਪੈਸੇ ਲੈਂਦੇ ਆ। ਆ ਫ੍ਰੀ ਮਿਲਦਾ ਤੁਹਾਨੂੰ। ਜਿੱਦਣ ਸਾਡੀ ਸੁਣਨ ਦੀ ਤਾਕਤ ਬਣ ਗਈ, ਸੁਣਨ ਦੇ ਨਾਲ ਸਮਝਣ ਦੀ ਬਣ ਗਈ, ਪੜ੍ਹਨ ਦੀ ਬਣ ਗਈ, ਕੇਵਲ ਪੜ੍ਹਨ ਦੀ ਨਹੀਂ, ਪੜ੍ਹ ਕੇ ਅਮਲ ਕਰਨ ਦੀ ਬਣ ਗਈ। ਭਗਤ ਸਿੰਘ ਨੇ ਤਿੰਨ ਸੌ ਕਿਤਾਬ ਪੜ੍ਹੀ, ਉਹ ਪੜ੍ਹੀ ਨਹੀਂ, ਉਹ ਘੋਟ ਕੇ ਪੀ ਗਿਆ। ਉਹ ਐਵੇਂ ਨਹੀਂ ਸੀ ਉਹਦਾ ਮਨ ਡਰਦਾ ਵੀ ਚਾੜ੍ਹ ਦਿਓ ਫਾਂਸੀ ਤੇ। ਤੇ ਕੱਚਾ ਪਿੱਲਾ ਦੇ ਪਹਿਲੋਂ ਤੇ ਮਾਰਦਾ ਬੜਕਾਂ ਜਿਵੇਂ ਇੱਥੇ ਬੋਲ ਕੇ ਗਿਆ। ਤੇ ਜਦੋਂ ਪੁਲਿਸ ਪਵੇ ਨਾ ਕੋਈ ਜਥੇਬੰਦੀਆਂ ਨੂੰ, ਉਹ ਫਿਰੋਜ਼ਪੁਰ ਤੋਂ ਵੀ ਗਾਂਹ ਜਾ ਕੇ ਲੱਭਦਾ ਤੇ ਨਾਲ ਹੀ ਲੈਟਰ ਲਿਖ ਕੇ WhatsApp ਕਰ ਦਿੰਦਾ ਜੀ ਮੈਂ ਛੱਡੀ। ਕਿਹੜਾ ਜਥੇਬੰਦੀ ਦਾ ਲੀਡਰ ਹੈ ਜਿਹਦੇ ਪੰਦਰਾਂ ਵੀਹ ਪਰਚੇ ਨਹੀਂ ਹੋਏ? ਕਿਹੜਾ ਬੰਦਾ ਜਿਹੜਾ ਜੇਲ੍ਹ ਨਹੀਂ ਕੱਟ ਕੇ ਆਇਆ? ਜਥੇਬੰਦੀ ਦੇ ਵਿੱਚ ਲੀਡਰ ਉਹ ਬਣਦਾ ਜਿੰਨਾ ਚਿਰ ਜੇਲ੍ਹ ਨਾ ਕੱਟ। ਜੇਲ੍ਹ ਉਹ ਨਹੀਂ ਕਿਸੇ ਨੂੰ ਗਰੀਬ ਨੂੰ ਚਪੇੜਾਂ ਮਾਰ ਕੇ ਜੇਲ੍ਹ ਜਾਣਾ ਯਾਰ, ਲੋਕਾਂ ਲਈ। ਆ ਪੁੱਛੋ ਪ੍ਰਕਾਸ਼ ਸਿੰਘ ਨੂੰ, ਮੰਡੀ 'ਚ ਲੜਾਈ ਹੋਈ, ਅਗਵਾਈ ਕੀਤੀ, ਆ ਜਬਾੜੇ ਟੁੱਟੇ, ਦੰਦ ਤੜਾਏ, ਇਹ ਡਿਗਰੀ ਹੋਈ। ਤੇ ਕਿਸੇ ਦੇ ਮਾੜਾ ਜਿਹਾ ਪਰਚਾ ਹੋ ਜਾਏ, ਉਹ ਭੱਜ ਜਾਂਦਾ, ਕਹਿੰਦਾ ਯਾਰ ਇੰਨੇ ਮੈਂ ਸਾਡੇ ਤੇ ਤੇਰਾਂ ਤੇਰਾਂ ਚੌਦਾਂ। ਕੱਲ੍ਹ ਇੱਕ ਲੀਡਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੇ ਲੰਡੂ ਜਿਹਾ ਪਰਚਾ ਆ ਗਿਆ ਕਿਤੇ, ਗਿਆ ਕਿ ਦਫ਼ਤਰ ਦੇ ਵਿੱਚ, ਉੱਥੇ ਕਿਤੇ ਮਿਸਬੇ ਦਾ ਪਰਚਾ ਆ ਗਿਆ। ਉਹ ਮੈਂ ਕਿਹਾ ਯਾਰ ਇਹ ਪਰਚੇ ਦੀ ਆਂਦਾ, ਮੈਂ ਕਿਹਾ ਇਹ ਕਿੱਡਾ ਕਿ ਸਾਡੇ ਤੇ ਅਠਾਰਾਂ ਉੱਨੀ ਹੋਏ ਫਿਰਦੇ ਆ। ਆ ਘਰਿਆਲੇ ਠਾ ਕੇ ਲੱਖ ਸੌ ਚੁਤਾਲੀ ਦਾ ਪਰਚਾ, ਸਰਹਾਲੀ ਘੇਰ ਲਿਆ ਫਲਾਣੇ ਦਾ ਪਰਚਾ। ਯਾਰ ਪਰਚਾ ਦਾ ਉਹਦਾ ਡਰ ਨਹੀਂਗਾ। ਭਗਤ ਸਿੰਘ ਨੇ ਕਿਹਾ ਸੀ ਇਨਕਲਾਬ ਦੇ ਲਹਿਰ ਦੇ ਵਿੱਚ ਨਾ ਪਹਿਲਾ ਪਰਚਾ ਨਾ ਲਾਸਟ ਪਰਚਾ, ਪਰਚਿਆਂ ਦੀ ਕੋਈ ਲੜੀ ਨਹੀਂ। ਇਹ ਤਾਂ ਮਨ ਚ ਧਾਰ ਕੇ ਤੁਰੋ, ਉਸਤਿਆਂ ਦੀ ਮਾਲਾ ਪਾ ਲਈ, ਭਾਈ ਨਾ ਤਾਂ ਫੇਰ ਹੀ ਮਰਨ ਤੋਂ ਬਾਅਦ ਰਹਿਣਾ, ਫਿਰ ਦੁਬਾਰਾ ਨਹੀਂ ਬੋਲਣਾ ਤੁਹਾਡੇ ਮਰਨ ਤੋਂ ਬਾਅਦ। ਭਗਤ ਸਿੰਘ ਕਹਿੰਦਾ ਯੋਧਾ ਬੰਦਾ ਮਰ ਜਾਂਦਾ ਪਰ ਉਹਦੇ ਵਿਚਾਰ ਨਹੀਂ ਮਰਦੇ। ਸ੍ਰੀ ਗੁਰੂ ਗੋਬਿੰਦ ਸਿੰਘ ਨੇ ਚਾਰ ਪੁੱਤ ਵਾਰੇ, ਅੱਜ ਵੀ ਉਹਦੇ ਨਿਸ਼ਾਨ ਸਾਹਿਬ ਝੂਲਦੇ ਆ।
ਬੋਲੇ ਸੋ ਨਿਹਾਲ।
ਉਹ ਅੱਜ ਵੀ ਸਾਡੇ ਵਿੱਚ ਹਾਜ਼ਰ ਨਾਜ਼ਰ ਹੈ। ਸਾਨੂੰ ਭਰੋਸਾ ਉਹਦੇ ਚਰਨਾਂ 'ਚ ਖਲੋ ਕੇ ਅਰਦਾਸ ਕਰ ਦਈਏ, ਮੋਰਚਾ ਜਿੱਤ ਜਾਏਗਾ। ਸੋ ਇਸ ਕਰਕੇ ਜਦੋਂ ਇਹ ਸਟੇਜਾਂ ਲੱਗਦੀਆਂ ਪੁੱਤਰੋ ਸੁਣੋ, ਲੀਡਰ ਦੇ ਕੋਈ ਵੱਖਰੀ ਪੂਛ ਨਹੀਂ ਲੱਗੀ ਹੁੰਦੀ। ਆਗੂ ਬਣਨਾ, ਆਗੂਆਂ ਦੇ ਲਾਗੇ ਬਹੋ, ਉਹਨਾਂ ਦੇ ਵਿਚਾਰ ਸੁਣੋ, ਲੜਾਈ ਸੰਘਰਸ਼ ਲੜਨ ਦੇ ਤਰੀਕੇ ਸਿੱਖੋ, ਤਾਂ ਤੁਸੀਂ ਵੀ ਲੀਡਰ ਬਣ ਜਾਓਗੇ। ਕਦੇ ਵੀ ਪ੍ਰਮਾਤਮਾ ਕਿਸੇ ਨੂੰ ਵੱਧ ਘੱਟ ਨਹੀਂ ਬਣਾਉਂਦਾ, ਦਿਲ ਚੋਂ ਕੱਢ ਦਿਓ। ਉਹ ਸਾਰੇ ਇਨਸਾਨ ਨੂੰ ਜੋ ਗੱਲ ਬਲਕਾਰ ਸਿੰਘ ਕੋਲ ਮੇਰੇ ਕੋਲ ਨਹੀਂ, ਜੋ ਮੇਰੇ ਕੋਲ ਬਾਬੇ ਕੋਲ ਨਹੀਂ, ਜਿਹੜੀ ਬਾਬੇ ਕੋਲ ਇਹਦੇ ਕੋਲ ਨਹੀਂ, ਹਰ ਇੱਕ ਮਨੁੱਖ ਨੂੰ ਕਦੇ ਪ੍ਰਮਾਤਮਾ ਕਾਇਨਾਤ ਦੇ ਨਾਲ ਧੋਖਾ ਨਹੀਂ ਕਰਦਾ। ਜਦੋਂ ਟਾਈਮ ਕਰਨੀ ਦੱਸ ਦਿੰਦਾ। ਹਾਂਜੀ, ਸੋ ਫਿਰ ਇਹ ਲੰਮੇ ਮੋਰਚੇ ਚੱਲਦੇ ਰਹਿਣੇ ਆ। ਧੰਨਵਾਦ ਕਰਨਗੇ ਤੁਹਾਡਾ ਡਾਕਟਰ ਸਾਹਿਬ Marhana, ਕਾਹਲੇ ਨਾ ਪਿਓ। ਇੱਕ ਬੇਨਤੀ ਆ ਵੀ ਇੱਕ ਤੇ ਧੰਨਵਾਦ ਜਦੋਂ ਕਰਨਗੇ ਫੇਰ ਉੱਠਣਾ। ਇੱਕ ਦਰੀਆਂ ਆਪਾਂ
ਇਕੱਠੀਆਂ ਕਰਕੇ ਲੈ ਕੇ ਜਾਏ।
ਨੌਜਵਾਨ ਖਾਸ ਕਰਕੇ ਇੱਕ ਦੂਜੇ ਨੂੰ ਭਰ ਨਾ ਦਿਓ, ਪਾਸੇ ਹੋ ਲੈਣ ਦਿਓ, ਆਰਾਮ ਨਾਲ ਦਰੀਆਂ ਚੁੱਕ ਕੇ ਔਰ ਟਰਾਲੀ ਸਾਧ ਸਿੰਘ ਜੀ ਦੇ ਵਿੱਚ ਆਪਾਂ ਸੁੱਟ ਦੇਣੇ ਆ। ਦਰੀ ਕੋਈ ਇੱਥੇ ਰਵੇ ਨਾ, ਕਿਉਂ ਆਪਾਂ ਸੰਗਤ ਦਾ ਇੱਕ ਰੁਪਇਆ ਕੀਮਤੀ ਆ, ਮੁੜ ਕੇ ਭਰਨੀ ਪੈਣੀ ਜਿਹੜਾ ਲੈ ਕੇ ਆਇਆ। ਸੱਟ ਨੂੰ ਆਰਾਮ ਨਾਲ ਖੋਲਣਾ ਤੇ ਫੇਰ ਆਪਾਂ ਟਰੈਕਟਰ ਪਾਸੇ ਕਰਨੇ ਆ, ਫੇਰ ਆਪਾਂ ਸੰਦ ਪਾਸੇ ਕਰਨੀ ਆ, ਮਗਰ ਪਾਸੇ ਨਹੀਂ ਕਰਨੀ। ਮੈਂ ਡਾਕਟਰ ਇੰਦਰਜੀਤ ਸਿੰਘ ਸਾਡੇ ਵੱਡੇ ਭਰਾ ਨੇ, ਉਹਨਾਂ ਨੂੰ ਬੇਨਤੀ ਕਰੂੰਗੀ ਆਈ ਹੋਈ ਸੰਗਤ ਦਾ ਯਾਰ ਅਸੀਂ ਰਿਣੀ ਆ ਤੁਹਾਡੇ, ਭਾਵੇਂ ਤੁਸੀਂ ਆਪਣੀ ਲੜਾਈ ਲੜਨ ਆਏ ਜੇ ਨਾ, ਰੂਹ ਖੁਸ਼ ਕਰਤੀ, ਕਸਮੀਆਂ ਗੱਲ ਹੈ। ਤੁਸੀਂ ਬੈਠੇ ਜੇ ਨਾ, ਭੀੜ ਨਾਲ ਹੀ ਸਾਨੂੰ ਮਤਲਬ ਦਾ ਭੀੜ ਕਿੰਨੀ ਹੈ, ਸਾਨੂੰ ਲੜਨ ਵਾਲੇ ਬੰਦੇ ਚਾਹੀਦੇ ਆ। ਸੋ ਇਸ ਕਰਕੇ ਜਿੰਨੇ ਵੀ ਤੁਸੀਂ ਆਏ ਜੀ, ਗੁਰੂ ਰਾਮਦਾਸ ਤੁਹਾਡੇ ਪਰਿਵਾਰਾਂ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਦੇਵੇ, ਤੁਹਾਡੇ ਘਰ ਹਰੀ ਸਿੰਘ ਨਲੂਏ ਵਰਗੇ ਯੋਧਾ ਪੈਦਾ ਹੋਣ, ਗੁਰੂ ਰਾਮਦਾਸ ਕਿਰਪਾ ਕਰੇ। ਦੇਸ਼ ਭਗਤਾਂ ਦੀ ਧਰਤੀ ਤੋਂ ਨਿਕਲੀ ਗੱਲ ਪੂਰੀ ਹੁੰਦੀ ਜੇ। ਹੱਥਾਂ ਤੇ ਜਮਾ ਲਿਓ, ਚੰਗੇ ਕੰਮ ਕਰ ਲਓ, ਉਹਦਾ ਫਲ ਅੱਜ ਮਿਲੇ, ਅੱਜ ਨਾ ਮਿਲੇ ਕੱਲ੍ਹ ਮਿਲੇ, ਕੱਲ੍ਹ ਨਾ ਮਿਲੇ ਪਰਸੋਂ ਮਿਲੇ, ਮਿਲੂ ਜ਼ਰੂਰ ਆ। ਮਜ਼ਦੂਰ ਸਾਥੀਆਂ ਦਾ ਬਹੁਤ ਧੰਨਵਾਦ। ਸਾਡਾ ਜਿਹੜੇ ਸਾਥੀ ਆਏ ਨੇ ਸਮਝਦਾਰੀ ਜ਼ਰੂਰ ਬਣਾਓ ਘਰਾਂ 'ਚ ਜਾ ਕੇ। ਆਹ ਸਾਂਝਾ ਨਾ ਕਰਿਆ ਕਰੋ ਕਈ ਵਾਰੀ ਵੀ ਅਸੀਂ ਤੇ ਰਣਜੀਤ ਨਾਲ ਗਏ ਆ ਜਥੇਬੰਦੀ। ਯਾਰ ਇਹ ਜਥੇਬੰਦੀ ਹੈ, ਇਹ ਵਖਰੇਵਾਂ ਨਹੀਂ ਕਰਨਾ। ਆਹ ਸਾਰੀਆਂ ਜਥੇਬੰਦੀਆਂ ਕਿੱਡੇ ਪਿਆਰ ਨਾਲ ਬੈਠੀਆਂ। ਕਈ ਕਹਿੰਦੇ ਤੇ ਇਕੱਠੇ ਨਹੀਂ ਹੁੰਦੇ, ਆਹ ਉਗਰਾਹਾਂ ਵਾਲੇ ਬੈਠੇ ਆ, ਆਹ ਇੰਡੀਆ ਵਾਲੇ ਬੈਠੇ ਆ, ਆਹ ਰੁੱਕੇ ਡਕੌਂਦਾ ਵਾਲੇ ਬੈਠੇ ਆ। ਹੈ ਮਤਭੇਦ ਆਪਣੇ ਕੋਈ? ਕੋਈ ਮਤਭੇਦ ਨਹੀਂ ਸਾਡੇ ਕੋਲ। ਹੁਣ ਵੀ ਅਸੀਂ ਬਹਿ ਕੇ ਕੱਢ ਲੈਂਦੇ ਹਾਂ। ਅਗਲੀਆਂ ਮੀਟਿੰਗਾਂ ਦੇ ਵਿੱਚ ਮੈਂ ਉਗਰਾਹਾਂ ਵਾਲਿਆਂ ਨੂੰ ਬੇਨਤੀ ਕੀਤੀ ਸੀ ਕਿ ਅੱਗੇ ਤੋਂ ਆਪਾਂ ਸਾਰੀਆਂ ਜਥੇਬੰਦੀਆਂ ਮੀਟਿੰਗ ਲਾ ਕੇ ਵਲੰਟੀਅਰ ਦਾ ਪ੍ਰਬੰਧ ਕਰਕੇ ਪਹਿਲਾਂ ਤੋਂ। ਹੁਣ ਮੈਂ ਬੇਨਤੀ ਕਰੂੰਗਾ ਡਾਕਟਰ ਸਾਹਿਬ ਨੂੰ ਆਏ ਸਾਥੀਆਂ ਦਾ ਧੰਨਵਾਦ ਕਰਨ। ਤੇ ਕਰਮ ਸਿਆਂ, ਡਿਊਟੀ ਤੁਸੀਂ ਪਹਿਲੋਂ ਬੜੀ ਨਿਭਾਈ ਆ ਤੇ ਦਰੀਆਂ ਚੁੱਕ ਕੇ ਲੀਡਰ ਭਗਤ ਦੇਸ਼ ਭਗਤ ਹੁੰਦਾ ਆਹ ਹੈ ਅਸਲੀ ਸੇਵਾ। ਇਹ ਜਿੰਨਾ ਤੁਸੀਂ ਪਰਫਿਊਮ ਲੈ ਜਾਓਗੇ ਨਾ, ਓਨਾ ਹੀ ਕਰ ਜਾਓਗੇ।
ਸਤਿਕਾਰਯੋਗ ਸਾਥੀਓ, ਬਹੁਤ ਵਧੀਆ ਪ੍ਰੋਗਰਾਮ ਚੱਲਿਆ। ਮਾਫੀ ਚਾਹੁੰਦਾ ਮੈਂ ਤੁਹਾਡਾ ਬੜੇ ਵੱਡਿਆਂ ਮਸਲਿਆਂ ਤੇ ਅੱਜ ਮਤਲਬ ਜਾਣਕਾਰੀ ਦੇਣੀ ਸੀ, ਜਿਵੇਂ ਇੰਟਰਨੈਸ਼ਨਲ ਮਸਲੇ ਆ, ਹਿੰਦੁਸਤਾਨ ਦੇ ਮਸਲੇ ਆ, ਪੰਜਾਬ ਦੇ ਮਸਲੇ ਆ, ਕਾਰਪੋਰੇਟ ਕੀ ਕਰ ਰਹੇ ਆ, ਮੋਦੀ ਸਰਕਾਰ ਕੀ ਕਰੀ ਆ, ਆਪ ਸਰਕਾਰ ਪੰਜਾਬ ਦੀ ਸਰਕਾਰ ਕੀ ਕਰੀ ਆ, ਜਿਵੇਂ ਮਤਲਬ ਖੇਤੀਬਾੜੀ ਦੇ ਮਤਲਬ ਸਮਝਾਉਂਦੇ ਹੋਏ ਆ, ਇਹ ਕਿਹਦੇ ਵਾਸਤੇ ਆ, ਜਾਣ ਕਿੱਧਰ ਡਏ ਆ, ਐਮ ਐਸ ਪੀ ਦਾ ਮਸਲਾ ਕੀ ਆ। ਪਰ ਸਿਹਤ ਨਹੀਂ ਠੀਕ, ਫਿਰ ਮੈਂ ਇੱਧਰ ਟਾਈਮ ਜ਼ਿਆਦਾ ਨਹੀਂ ਦੇ ਸਕਿਆ। ਕਿਤੇ ਆਉਣ ਵਾਲੇ ਸਮੇਂ 'ਚ ਆਪਾਂ ਫੇਰ ਇਕੱਠੇ ਹੁੰਦੇ ਰਹਿਣਾ। ਇਹ ਜਾਣਕਾਰੀਆਂ ਲੈਣੀਆਂ ਬਹੁਤ ਜ਼ਰੂਰੀ ਹੈ ਵੀ ਹਿੰਦੁਸਤਾਨ ਕਿੱਧਰ ਨੂੰ ਜਾ ਰਿਹਾ, ਵਰਲਡ ਕਿੱਧਰ ਨੂੰ ਜਾ ਰਿਹਾ ਤੇ ਪੰਜਾਬ ਕਿੱਧਰ ਨੂੰ ਜਾ ਰਿਹਾ, ਅਸੀਂ ਕਿੰਨੇ ਪਛਾਣ ਆ। ਇਹ ਕਰਕੇ ਉਹਨਾਂ ਲੜਾਈਆਂ ਦੇ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਗਲ ਪਾਈਆਂ ਜਾ ਰਹੀਆਂ ਵਾ, ਉਹਨਾਂ ਵਾਸਤੇ ਆਪਾਂ ਤਿਆਰ ਰਹਿਣਾ ਵਾ। ਬਹੁਤ ਵੱਡੀਆਂ ਲੜਾਈਆਂ ਵਾ, ਛੋਟੀਆਂ ਲੜਾਈਆਂ ਨਹੀਂ ਗੀਆਂ। ਕਿਸਾਨ ਸੰਘਰਸ਼ ਨੇ ਆਪਾਂ ਨੂੰ ਬਹੁਤ ਕੁਝ ਸਿਖਾਇਆ ਵਾ, ਸਾਡੇ ਚੇਤਨਤਾ ਪੈਦਾ ਕੀਤੀ ਹੈ। ਅਸੀਂ ਅੱਜ ਉਹਨਾਂ ਲੋਕਾਂ ਦੇ ਖਿਲਾਫ ਆਵਾਜ਼ ਮਤਲਬ ਉਠਾਉਣ ਵਾਸਤੇ, ਜਿਹੜੇ ਇਕੱਠੇ ਹੋਣ ਵਾਸਤੇ ਜਿਹੜਾ ਸੁਚੇਤ ਹੋਏ ਆ, ਸਾਨੂੰ ਇੱਕ ਰਾਹ ਦਾ ਪਤਾ ਲੱਗਾ ਵੀ ਅਸੀਂ ਸਰਕਾਰਾਂ ਦੇ ਅੱਗੇ ਲਿਲਕਣੀਆਂ ਨਹੀਂ ਲੈਣ ਜੋਗੇ, ਸਾਡੇ 'ਚ ਦਮ ਹੈਗਾ ਵਾ। ਅਸੀਂ ਸੜਕਾਂ ਤੇ ਬਹਿ ਕੇ ਆਪਦੀ ਆਵਾਜ਼ ਬੁਲੰਦ ਕਰਕੇ ਇਹਨਾਂ ਲੋਕਾਂ ਨੂੰ ਜਿਹੜਾ ਵਾ ਮਜਬੂਰ ਕਰ ਸਕਦੇ ਹਾਂ ਵੀ ਜਿਹੜੀ ਹੱਕ ਤੇ ਸੱਚ ਦੀ ਜਿਹੜੀ ਆਵਾਜ਼ ਉਹਨੂੰ ਦਬਾਇਆ ਨਹੀਂ ਜਾ ਸਕਦਾ। ਕੋਈ ਡਰ ਨਹੀਂ। ਬੇਸ਼ੱਕ ਸਰਕਾਰ ਅੱਜ ਤੁਹਾਡੇ ਕਿਸਾਨਾਂ ਦੇ ਉੱਤੇ ਬਹੁਤ ਤਗੜਾ ਮਤਲਬ ਜਿਹੜਾ ਕੁਹਾੜਾ ਚਲਾ ਰਹੀ ਆ, ਗੋਲੀਆਂ ਚਲਾ ਰਹੀ ਆ, ਉਹ ਸ਼ਾਂਤਮਈ ਤਰੀਕੇ ਨਾਲ ਆਪਣੇ ਸੰਘਰਸ਼ ਦੀ ਅਗਵਾਈ ਕਰ ਰਹੇ ਆ। ਇਹ ਵੱਖਰੀ ਗੱਲ ਆ ਵੀ ਸਾਡੀਆਂ ਜਥੇਬੰਦੀਆਂ ਦੇ ਛੋਟੇ ਛੋਟੇ ਮਤਭੇਦ ਆ, ਅੱਜ ਦੂਜੀਆਂ ਜਥੇਬੰਦੀਆਂ ਕਿਸ ਤਰੀਕੇ ਨਾਲ ਉਹਦੀ ਹਮਾਇਤ ਕਰ ਰਹੀਆਂ ਵਾ। ਹੋ ਸਕਦਾ ਥੋੜੇ ਦਿਨਾਂ ਦੇ ਵਿੱਚ ਇਹ ਜਿਹੜਾ ਵਾ ਫੈਸਲੇ ਹੋਣ ਵਾਲੇ ਆ, ਸਾਨੂੰ ਵੀ ਉਹਨਾਂ ਰਾਹਾਂ ਤੇ ਕੂਚ ਕਰਨਾ ਪੈਣਾ ਵਾ। ਸੋ ਤੁਸੀਂ ਅੱਜ ਆਏ ਜੇ, ਬਹੁਤ ਸ਼ਾਂਤਮਈ ਤਰੀਕੇ ਨਾਲ ਸਾਡਾ ਸਾਥ ਦਿੱਤਾ, ਉਸ ਸੰਘਰਸ਼ ਦੇ ਹਾਣੀ ਬਣੇ ਜਿਹੜਾ ਸੰਘਰਸ਼ ਜਿਹੜਾ ਵਾ ਬਹੁਤ ਵੱਡੀ ਲੜਾਈ ਵਾਸਤੇ ਗਾਂਹ ਵਧ ਰਿਹਾ ਵਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਤੇ ਮੈਂ ਆਸ ਕਰਦਾ ਵਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ ਸਾਰਿਆਂ ਨੂੰ ਇਕੱਠੇ ਕਰੋਗੇ ਤੇ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਆ ਵੇਖੋ, ਅੱਜ ਅੰਮ੍ਰਿਤਸਰ ਆ ਬਠਿੰਡਾ highway, national number highway number ਚੁਤਾਲੀ ਤੇ ਕਿਸਾਨ ਮਜ਼ਦੂਰ ਏਕਤਾ ਵੱਲੋਂ ਆ, ਸਾਂਝਾ ਮੋਰਚਾ ਲਾਇਆ ਗਿਆ ਸੀਗਾ, ਜਿਹਦੇ ਆ ਜਿਹਦੇ ਅਕੋਰਡਿੰਗ ਅੱਜ ਜੁਆਇਨਿੰਗ ਕੇ ਧਰਨਾ ਲਾਇਆ ਸੀਗਾ।
ਸੋ ਜੀ ਅੱਜ ਦਾ ਧਰਨਾ ਇੱਥੇ ਸਮਾਪਤ ਕੀਤਾ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਊਗੀ, ਤੁਹਾਨੂੰ ਪਹਿਲਾਂ ਸੂਚਿਤ ਕੀਤਾ ਜਾਊਗਾ ਤੇ ਫਿਰ ਆਪਣੇ ਆਪਣੇ ਕੰਮ ਕੀਤਾ ਜਾਊਗਾ। Thank you, ਧੰਨਵਾਦ। ਟਰੈਕਟਰ ਕਰਿਓ, ਇੱਕਦਮ ਨਾ ਕਰਿਓ, ਪਹਿਲਾਂ ਆਪਣਾ ਸਮਾਨ ਚੁੱਕ ਲਈ ਆਪਾਂ ਸਾਡਾ।
ਸਫਲਤਾਪੂਰਨ ਧਰਨਾ ਅੱਜ ਸਮਾਪਤ ਹੋਇਆ ਵਾ ਤੇ ਸਾਰੇ ਜਿਹੜੇ ਸੋਸ਼ਲ ਮੀਡੀਆ ਦੇ ਵੀਰ ਆ, ਪੰਜਾਬ ਸਾ- ਖਾਸ ਤੌਰ ਤੇ ਕਿਸਾਨ ਭਰਾ ਵਾ ਜਾਂ ਉਹਨਾਂ ਦੇ ਬੱਚੇ ਆ, ਉਹ ਜ਼ਰੂਰ ਆ, ਹਾਂ ਦਾ ਨਾਰਾ ਜ਼ਰੂਰ ਮਾਰਿਓ ਤਾਂ ਜੋ ਵਰਲਡ ਨੂੰ ਪਤਾ ਲੱਗੇ ਕਿ ਕਿਸਾਨਾਂ ਨਾਲ ਮੋਦੀ ਕੀ ਕਰ ਰਿਹਾ ਵਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।